ਨਹੀਂ, ਚਲੋ ਉਹਨਾਂ ਦੀ ਰਿਪੋਰਟ ਜਾਏਗਾ, ਤੁਸੀਂ ਆਪਣੇ।
ਆ ਉਹਨਾਂ ਦੇ ਦਾਤਰ ਵੱਜੇ ਆ ਪੈਰਾਂ 'ਚ।
ਆ ਗੋਲੀਆਂ ਲੱਗੀਆਂ।
ਇੱਥੇ ਕਿ ਦਾਤਰ।
ਦੋ ਵਜੇ ਇੱਕ ਉਹਦਾ ਦੱਸ ਦੱਸ ਦੋ ਆ ਆ ਕਰੀ ਆ ਦੋ ਆ। ਇੱਕ ਮਿੰਟ।
ਅੰਦਰ ਅੰਦਰ ਅੰਦਰ।
ਇੱਥੇ ਦਾਤਰ ਮਾਰਿਆ ਤੇ ਮੁੰਡੇ ਨੇ।
ਕੋਈ ਨੀ।
ਜੀ ਦੇ ਵੀਰੇ।
ਹਾਂਜੀ, ਆ ਕੀ ਮਸਲਾ ਜਿਹੜਾ ਅੱਜ ਤੁਹਾਡੇ?
ਇਹ ਮਸਲਾ ਯਾਨੀ ਕਿ ਸਾਡਾ ਥਾਂ ਆ ਇਹ 40 ਸਾਲਾਂ ਤੋਂ ਸਾਡਾ ਕਬਜ਼ਾ ਵੀ ਆ, ਇੱਥੋਂ ਦੇ ਵਸਨੀਕ ਆ। ਇਹ ਆਪਣਾ ਹਿੱਸਾ ਲੈ ਕੇ 40 ਸਾਲ ਪਹਿਲਾਂ ਸ਼ਹਿਰ ਚਲੇ ਗਿਆ ਸਾਰਾ ਕੁਝ। 14 ਕਿੱਲੇ ਥਾਂ ਤੇ ਘਰ ਦਾ ਸਾਰਾ ਸਮਾਨ ਇਹ ਲੈ ਗਿਆ ਪਹਿਲਾਂ।
ਕੌਣ ਬੰਦਾ ਹੈ?
ਇਹ ਚਮਨ ਲਾਲ।
ਹਾਂਜੀ, ਅੱਜ ਕੀ ਮਸਲਾ ਆਇਆ ਅੱਜ?
ਅੱਜ ਮਸਲਾ ਕਿ ਇਹ ਧੱਕੇ ਨਾਲ ਕਿਸੇ ਨੂੰ ਬਿਆਨਾ ਕਰਕੇ ਤੇ ਥਾਂ ਦਾ ਕਬਜ਼ਾ ਦਵਾਉਣ ਡਿਆ ਇਹ। ਅਸੀਂ ਚੌਂਕੀ ਦਰਖਾਸਤ ਦੇ ਕੇ ਤੇ ਡੱਕਣ ਗਏ ਆ, ਪੁਲਿਸ ਵਾਲੇ ਨਾਲ ਹੀ। ਇਹਨੇ ਚਮਨ ਲਾਲ ਨੇ ਤੇ ਕਰਨ ਨੇ ਮਾਰਿਆ ਦੋਵਾਂ ਨੇ ਲਲਕਾਰਾ ਤੇ ਉੱਥੇ ਉਹਨਾਂ ਨੇ ਅਗਲੇ ਬੰਨੇ ਗੋਲੀਆਂ ਚਲਾਤੀਆਂ, ਸਾਡੇ ਬੰਦਿਆਂ ਨੂੰ ਗੋਲੀਆਂ ਵੱਜ ਗਈਆਂ।
ਕਿੰਨੇ ਕੁ ਜਾਣੇ ਜਿਹਨਾਂ ਤੁਹਾਡੇ ਜ਼ਖਮੀ ਹੋਏ ਜਿਹੜੇ?
ਜ਼ਖਮੀ ਆਪਣੇ ਤਿੰਨ ਚਾਰ ਜਣੇ ਤੇ ਉਹ ਅੰਦਰ ਪਏ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਤੇ ਇੱਕ ਮੇਰੇ ਪੈਰ ਤੇ ਉਹ ਬੂਟ ਪਾੜ ਕੇ ਵੱਜੀ ਗੋਲੀ।
ਅੱਛਾ ਜੀ।
ਗੋਲੀਆਂ ਕਿੰਨੇ ਚਲਾਈਆਂ ਤੇ ਕੀ ਕੀ ਹਥਿਆਰ?
ਗੋਲੀਆਂ ਕਾਲੇ ਨੇ ਚਲਾਈਆਂ, ਜਿਹੜਾ ਬੰਦਾ ਵਿੱਚ ਦਲਾਲ ਆ।
ਕੀ ਹਥਿਆਰ ਸੀ ਉਹਦੇ ਕੋਲ, ਕਿਹੜਾ ਹਥਿਆਰ?
ਉਹਦੇ ਕੋਲ ਪਿਸਟਲ ਸੀ।
ਅੱਛਾ ਜੀ।
ਤਿੰਨ ਪਿਸਟਲ ਸੀ ਉਹਨਾਂ ਤਿੰਨਾਂ ਜਾਣਿਆਂ ਕੋਲ।
ਹੋਰ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਰਫਲ ਸੀ।
ਅੱਛਾ, ਤੁਹਾਡੇ ਬੰਦੇ ਦੇ ਕਿਹੜੇ ਕਿਹੜੇ ਗੋਲੀਆਂ ਕਿਹੜੇ ਕਿਹੜੇ ਲੱਗੀਆਂ ਨੇ?
ਮੇਰੇ
ਜਗਤਾਰ ਸਿੰਘ।
ਕਿਹੜੇ ਪਿੰਡ ਜੀ?
ਰਾਮ ਤੀਰਥ ਕਲੇਰ।
ਅੱਜ ਕੀ ਮਸਲਾ ਜਿਹੜਾ ਅੱਜ ਹੋਇਆ ਤੁਹਾਡੇ?
ਅੱਜ ਮਸਲਾ ਇਹ, ਅਸੀਂ ਤੇ ਅੱਡੇ ਤੇ ਲੰਗਰ ਲਾਇਆ ਸੀ ਤੇ ਪਲਾਟ ਹੈ ਆਪਣਾ ਅੱਡੇ ਤੇ, ਪਿੰਡ ਦਾ ਮੁੰਡਾ ਪੜਦਾ ਦਾ, ਤੇ ਇਹ ਖਿਆਲੇ ਦੇ ਬੰਦੇ ਆਏ ਆ ਤੇ ਧੱਕੇ ਨਾਲ ਨਾਲ ਹੀ ਇਹ ਪਲਾਟ ਜਿਹੜਾ ਬਣਨ ਲੱਗੇ ਆ। ਇਹਨਾਂ ਨੂੰ ਆਖਿਆ ਵੀ ਵੀਰ, ਚੌਂਕੀ ਦਰਖਾਸਤ ਦਿੱਤੀ ਆ ਤੇ ਤੁਸੀਂ ਕੋਰਟ ਦੇ ਵਿੱਚ ਕੇਸ ਚੱਲਣ ਡਿਆ ਤੇ ਤੁਸੀਂ ਧੱਕਾ ਨਾ ਕਰੋ, ਪਹਿਲੋਂ ਕੋਈ ਵੇਖ ਲਓ ਕੋਰਟ ਦਾ ਡਿਸੀਜਨ ਤੇ ਫੇਰ ਕਰ ਲਿਓ। ਇਹਨਾਂ ਦੇ ਨਾਲ ਬੰਦੇ ਜ਼ਿਆਦੇ ਆਏ ਸੀ, ਇਹ ਧੱਕੇ ਦੇ ਨਾਲ ਹੀ ਗਲ ਪੈ ਗਏ।
ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਜਿਹੜਾ ਕਾਲਾ ਹੈ, ਉਹਦੇ ਕੋਲ ਦੇ ਹੱਥ ਦੇ ਵਿੱਚ ਪਿਸਤੌਲ ਸੀ, ਦੂਜਿਆਂ ਕੋਲ ਇਹ ਖਿਆਲਾ ਪਿੰਡ ਆ ਦਾ ਜੀ।
ਪਿੰਡ ਦਾ ਕਾਲਾ? ਹਾਂਜੀ।
ਤੇ ਬਾਕੀ ਰਫਲਾਂ ਵੀ ਇਹਨਾਂ ਦੇ ਕੋਲ ਹੈਗੀਆਂ ਸੀ, ਦਾਤਰ ਵੀ ਹੈਗੇ ਸੀ। ਬਾਕੀ ਅਣਪਛਾਤੇ ਬੰਦੇ ਜ਼ਿਆਦਾ ਸੀ, ਸਾਡੀ ਤੇ ਕੋਈ ਪਛਾਣ ਨਹੀਂ ਹੈਗੀ ਖਿਆਲੇ ਪਿੰਡ ਦੇ ਬੰਦੇ।
ਤੇ ਕੀ ਵੱਜਿਆ ਤੁਹਾਡੇ?
ਮੇਰੇ ਇੱਥੋਂ ਮੇਰੇ ਨਾਲ ਘੁਲਦਾ ਰਿਹਾ, ਇੱਥੋਂ ਗੋਲੀਆਂ ਮੇਰੇ ਮਾਰਦੀਆਂ, ਚਾਰ ਗੋਲੀਆਂ। ਇੱਕ ਮੇਰੇ ਪੈਰ ਨਾਲ ਖਹਿ ਕੇ ਲੰਘੀ ਆ, ਦੋ ਮੇਰੇ ਭਤੀਜੇ ਦੇ ਪੱਟ 'ਚ ਲੱਗ ਗਈਆਂ।
ਤੁਹਾਡੇ ਕੀ ਕੀ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰੇ ਸਿਰ 'ਚ ਆ, ਇੱਥੇ ਆ।
ਪਰਮਜੀਤ ਸਿੰਘ ਜੀ।
ਕਿਹੜੇ ਪਿੰਡ ਜੀ?
ਪਿੰਡ ਕਲੇਰ ਜੀ।
ਇਹ ਕੀ ਮਸਲਾ ਜਿਹੜੀ ਲੜਾਈ ਹੋਈ?
ਮਸਲਾ ਭਾਜੀ, ਅਸੀਂ ਪਹਿਲਾਂ ਚੌਂਕੀ ਗਏ ਆ, ਚੌਂਕੀ ਦਰਖਾਸਤ ਦੇ ਕੇ ਤੇ ਫਿਰ ਉਹਨਾਂ ਨੂੰ ਡੱਕਿਆ ਹੀ ਆ।
ਕਿਹੜੀ ਚੌਂਕੀ?
ਇੱਥੇ ਰਾਮ ਤੀਰਥ।
ਚੌਂਕੀ ਦਰਖਾਸਤ ਦੇ ਕੇ ਡੱਕ ਕੇ ਪੁਲਿਸ ਵਾਲੇ ਨਾਲ ਆ, ਉਹਨਾਂ ਨੇ ਪੈਂਦਿਆਂ ਲੈਂਦਿਆਂ ਸੁਣੀਆਂ ਨਹੀਂ, ਉਹਨਾਂ ਨੇ ਗੋਲੀਆਂ ਕੱਢ ਮਾਰੀਆਂ ਆ। ਤਿੰਨ ਮੇਰੇ ਚਾਚਾ ਜੀ ਦੇ ਲੱਗੀਆਂ ਆ ਤੇ ਦੋ ਮੇਰੇ ਲੱਗੀਆਂ ਆ।
ਕੌਣ ਬੰਦੇ ਸੀ ਉਹ?
ਗੋਲੀ ਮਾਰਨ ਵਾਲਾ ਜਿਹੜਾ ਜੇ ਉਹਦਾ ਨਾਂ ਕਾਲਾ ਆ, ਪਿਓ ਦਾ ਨਾਂ ਨਹੀਂ ਪਤਾ। ਤੇ ਤਾਜ ਸਿੰਘ ਜੀ, ਇੱਕ ਤਾਜ ਸਿੰਘ ਦੇ ਸਨ ਆਫ ਸ਼ਪੇਕ ਸਿੰਘ, ਉਹਨੇ ਦਾਤਰ ਮਾਰਿਆ ਸਾਡੇ ਬੰਦੇ ਦੇ।
ਕੀ ਮਸਲਾ ਹੈ ਤੁਹਾਡਾ ਇਹ?
ਮਸਲਾ ਭਾਜੀ ਪਲਾਟ ਦਾ ਜੀ।
ਕਿਹਦੇ ਨਾਲ ਸੀ ਤੁਹਾਡਾ ਮਸਲਾ ਇਹ?
ਹਾਂਜੀ, ਸਾਡਾ ਮਸਲਾ ਕਿਸੇ ਨਾਲ ਨਹੀਂ, ਸਾਡਾ ਮਸਲਾ ਆਪਣੇ ਪਲਾਟ ਦਾ ਸੀ।
ਇਹ ਮਸਲਾ ਕਿਹਦੇ ਨਾਲ ਸੀ ਤੁਹਾਡਾ ਇਹ?
ਚਾਚੇ ਦਾ ਹੀ ਮੁੰਡਾ ਉਹ ਵੀ ਸਾਡੇ ਦਾ, ਤੇ ਉਹਦੇ ਚਾਚੇ ਨੇ ਇਸ ਤਰ੍ਹਾਂ ਕੀਤਾ ਵੀ ਪੈਸਾ ਪਹਿਲਾਂ ਲੈ ਗਿਆ ਸਾਰਾ ਤੇ ਬਾਅਦ ਚ ਬੰਦੇ ਸੱਦ ਕੇ ਤੇ ਉਹ ਪਲਾਟ ਵੇਚਣ ਦਿਆ ਜਾਂ ਦੂਜੇ ਨੂੰ ਬਦਲ ਦਿਆ। ਅਸੀਂ ਇਹੋ ਆਖਿਆ ਵੀ ਪਹਿਲਾਂ ਚ।
ਜਗਜੀਤ ਸਿੰਘ ਜੀ, ਕਲੇਰ ਰਾਮ ਤੀਰਥ ਕਲੇਰ।
ਕਿਹੜਾ ਪਿੰਡ ਹੈ? ਕੀ ਮਸਲਾ ਜਿਹੜਾ ਅੱਜ ਹੋਇਆ?
ਹਾਂਜੀ, ਉਹ ਆਪਣੇ ਭਰਾ ਦਾ ਲਾਗੇ ਪਲਾਟ ਸੀ ਤੇ ਸੇਵਾ ਕਰਦੇ ਹਾਂ ਇੱਥੇ।
ਕੀ ਮਸਲਾ ਹੈ?
ਉਦੋਂ ਲੰਗਰ ਹਾਲ 'ਚ ਇਹਨੇ ਭੈਣ ਚੋਦ ਧੱਕੇ ਨਾਲ ਮੁੰਡੇ ਬੁਲਾ ਕੇ ਕਬਜ਼ਾ ਮਿਲ ਗਈ ਆਪਣੇ ਨੂੰ ਕਰਨ ਨੂੰ ਫਿਰਨ ਡਿਆ ਸੀ। ਅਸੀਂ ਤੇ ਸਾਹ ਮੰਗਦੇ ਮਹਾਰਾਜ ਧੱਕਾ ਨਾਲ।
ਕਿੰਨੇ ਕੁ ਬੰਦੇ ਸੀ, ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਮਹਾਰਾਜ ਮੇਰੇ ਹਿਸਾਬ ਨਾਲ ਘੱਟੋ ਘੱਟ 25, 26 ਜਣੇ, ਦੋ ਪਿਸਤੌਲ ਸੀ, ਇੱਕ ਰਫਲ ਸੀ ਵੱਡੀ ਦੇ ਨਾਲ ਹੀ ਹੈ ਤੇ ਕੰਧ ਕਰਨ ਦੇ ਸੀ ਉਹ।
ਕੀ ਵਜ੍ਹਾ ਤੁਹਾਡੇ ਕੀ ਮਾਰਿਆ?
ਮੇਰੇ ਮਾਰਿਆ ਦਾਤਰ ਉਹਦੇ ਮੁੰਡੇ ਨੇ ਇੱਥੇ ਘੁਮਾ ਕੇ।
ਕਿਹੜੇ ਕਿਹੜੇ ਬੰਦੇ ਸੀ, ਨਾਂ ਪਤਾ ਕੋਈ ਉਹਨਾਂ ਦਾ?
ਹਾਂਜੀ, ਨਾਂ ਦਾ ਨਹੀਂ ਵੀਰ ਜੀ ਪਤਾ ਆਪਾਂ ਨੂੰ। ਪੱਧਰੀ ਦੇ ਮੁੰਡੇ ਨੇ ਇੱਕ ਨਾਲ ਉਹਦਾ ਹੱਥ ਹੈਗਾ, ਉਹਨੇ ਦਾਤਰ ਮਾਰਿਆ ਆਪਣੇ ਲਾਗੇ ਉਹਨੇ ਠੋਕ ਕੇ। ਅਸੀਂ ਤੇ ਮਹਾਰਾਜ ਸੇਵਾ ਕਰਨੀ ਗੁਰੂ ਘਰ ਦੇ, 3 ਦਿਨ ਹੋ ਗਏ ਅੱਜ ਉੱਥੇ ਲੰਗਰ ਲਾਇਆ, ਸੇਵਾ ਕਰਨੇ ਆ ਅਸੀਂ ਤੇ ਮਹਾਰਾਜ ਦਾ ਲੰਗਰ ਸੇਵਾ ਕਰਨੇ। ਇਹਨੇ ਧੱਕੇ ਨਾਲ ਆਣ ਕੇ ਆਪਣੇ ਜੁਰਤ ਨਾਲ ਦਿਖਾ ਕੇ ਵਲਨ ਦਿਆ ਸੀ ਆਣ ਕੇ। ਆਪਾਂ ਮਹਾਰਾਜ ਇਹੋ ਧੱਕਾ ਨਹੀਂ ਆਪਾਂ।
ਤੇ ਕੋਈ ਝਗੜਾ ਹੋਇਆ ਹੈ, ਕੀ ਮਸਲਾ ਹੈ ਜੀ ਇਹ?
ਇਹਨਾਂ ਦੋਵਾਂ ਧਿਰਾਂ ਦਾ ਆਪਸ ਵਿੱਚ ਭਰਾ ਭਰਾਵਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਸੀਗਾ ਜ਼ਮੀਨ ਨੂੰ ਲੈ ਕੇ। ਅੱਜ ਤੜਕੇ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋਈਆਂ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਦੋ ਇੰਜਰਡ ਹੋਏ ਆ, ਗੋਲੀਆਂ ਲੱਗੀਆਂ, ਕੋਈ ਜ਼ਖਮੀ ਹੋਏ ਆ। ਹੁਣ ਮੌਕੇ 'ਤੇ ਪੁੱਜੇ ਆ, ਮੌਕੇ 'ਤੇ ਪੁੱਜ ਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਅੱਛਾ ਜੀ। ਉਹ ਦੂਜੀ ਪਾਰਟੀ ਦੇ ਵੀ ਕੋਈ ਸੱਟਾਂ ਸੁੱਟਾਂ ਲੱਗੀਆਂ ਜੀ?
ਦੂਜੀ ਪਾਰਟੀ ਨੂੰ ਸੱਟਾਂ ਲੱਗੀਆਂ ਨੇ ਅਜੇ ਉਹ, ਹਾਂਜੀ, ਉਹਨਾਂ ਦੇ ਵੀ ਲੱਗੀਆਂ ਨੇ, ਉਹ ਵੀ ਕਿਤੇ ਐਡਮਿਟ ਨੇ।
ਅੱਛਾ ਜੀ।
ਤੇ ਹੁਣ ਮੌਕਾ ਵੇਖ ਕੇ ਸਾਰੀ ਗੱਲ ਕਰਕੇ ਤੇ ਉਸ ਤੋਂ ਬਾਅਦ ਫਿਰ ਜੋ ਕਾਨੂੰਨੀ
ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾਂਦੀ ਕਿ ਮੌਕੇ ਦੀ ਕੋਈ ਲੜਾਈ ਇਹਨਾਂ ਦੀ ਕੋਈ?
ਨਹੀਂ, ਜ਼ਮੀਨੀ ਵਿਵਾਦ ਚੱਲਣ ਡਿਆ ਕੋਈ ਪੁਰਾਣਾ ਇਹਨਾਂ ਦਾ।
ਅੱਛਾ ਜੀ।
ਤੇ ਅੱਜ ਉਹ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ ਸੀ ਸਵੇਰੇ। ਉਧਰ ਉਧਰ ਹੀ ਇਹਨਾਂ ਵੀ ਬੰਦੇ ਇਕੱਠੇ ਕੀਤੇ, ਉਹਨਾਂ ਵੀ ਇਕੱਠੇ ਕੀਤੇ ਸੀ ਤੇ ਉਹ ਝਗੜਾ ਹੋ ਗਿਆ ਇਹਨਾਂ ਦਾ, ਤੇ ਝਗੜੇ ਵਿੱਚ ਦੋਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਸਰ।